ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਇੱਥੋਂ ਕੀਰਤਪੁਰ, ਨਿਰਮੋਹਗੜ੍ਹ, ਸ਼ਾਹੀ ਟਿੱਬੀ ਤੇ ਸਰਸਾ ਨਦੀ ਦਾ ਕੰਢਾ ਏ। ਇੱਥੋਂ ਰੋਪੜ, ਰੋਪੜ ਤੋਂ ਘਨੌਲ, ਘਨੌਲ ਤੋਂ ਮਾਜਰਾ, ਮਾਜਰੇ ਤੋਂ ਲੋਧੀ, ਲੋਧੀ ਤੋਂ ਭੱਠਾ ਸਾਹਿਬ, ਬਾਹਮਣ ਮਾਜਰਾ, ਬੂਰ ਮਾਜਰਾ, ਦੁਗਰੀ, ਟਿੱਬੀ ਤੇ ਚਮਕੌਰ ਦੀ ਕੱਚੀ ਹਵੇਲੀ। ਇੱਥੋਂ ਜੰਡ ਸਾਹਿਬ, ਝਾੜ ਸਾਹਿਬ, ਪਵਾਤ, ਸਹਿਜੋ ਮਾਜਰਾ ਤੇ ਮਾਛੀਵਾੜੇ ਦਾ ਘਣਾ ਜੰਗਲ। ਇੱਥੋਂ ਲਾਲ ਕਲਾਂ, ਘੁਲਾਲ, ਕੁੱਬਾ, ਕਟਾਣਾ, ਰਾਮਪੁਰ, ਕਨੇਚ, ਸਾਹਨੇਵਾਲ, ਅਨੰਦਪੁਰ, ਟਿੱਬ, ਆਲਮਗੀਰ, ਰਤਨ, ਮੋਹੀ, ਹੇਰਾਂ, ਰਾਜੋਆਣਾ, ਰਾਏਕੋਟ, ਸੀਲੋਆਣੀ, ਕਮਾਲਪੁਰ, ਬੱਸੀਆਂ ਤੇ ਲੰਮੇ ਜੱਟਪੁਰੇ ਦੀ ਧਰਤੀ। ਇੱਥੋਂ ਮਾਣੂਕੇ, ਮਹਿਦਿਆਣਾ, ਚੱਕਰ, ਤਖਤੂਪੁਰਾ, ਪੱਤੋਕੇ, ਸੈਦੋਕੇ, ਦੀਨਾ, ਕਾਂਗੜ, ਦਿਆਲਪੁਰਾ, ਭਗਤਾ ਭਾਈ ਕਾ ਕੋਠਾ, ਗੁਰੂ ਕਾ ਮਲੂਕਾ, ਗੰਡੂ ਕਾ ਥੇਹ, ਡੋਡ, ਲਾਂਭ ਵਾਲੀ, ਬਰਗਾੜੀ, ਬਹਿਬਲ, ਗੁਰੂਸਰ, ਸਰਾਵਾਂ, ਢਿੱਲਵਾਂ ਤੇ ਕੋਟਕਪੂਰੇ ਦੀ ਧਰਤੀ। ਇੱਥੋਂ ਗੁਰੂ ਕੀ ਢਾਬ, ਜੈਤੋ, ਮੱਲਣ, ਨਾਮਿਆਣਾ, ਗੜ੍ਹੀ ਸਿੰਘ ਕੌਣੀ, ਮੁਕਤਸਰ, ਰੁਪਾਣਾ, ਭੂੰਦੜ, ਗੁਰੂਸਰ, ਕੋਟ ਭਾਈ ਅਬਲੂ ਖੁਰਾਣਾ, ਲੱਖੀ ਜੰਗਲ, ਭੋਖੜੀ, ਬਹੇੜਾ ਸਾਹਿਬ, ਕਾਲ ਝਰਾਣੀ, ਪੱਕਾ ਚੱਕ, ਹੀਰਾ ਸਿੰਘ ਵਾਲਾ, ਸਾਬੋ ਕੀ ਤਲਵੰਡੀ, ਦਮਦਮਾ ਸਾਹਿਬ ਦੀ ਧਰਤੀ। ਇੱਥੋਂ ਕੇਵਲ, ਕੇਵਲ ਤੋਂ ਝੰਡੇ, ਝੰਡੇ ਤੋਂ ਝੋਰੜੀ, ਝੋਰੜੀ ਤੋਂ ਮਗਦੌਦ, ਮਗਦੌਦ ਤੋਂ ਸਾਵਾ, ਸਾਵੇ ਤੋਂ ਪੱਕਾ, ਪੱਕੇ ਤੋਂ ਸਿਰਸਾ, ਸਿਰਸੇ ਤੋਂ ਰਾਣੀਆਂ, ਰਾਣੀਆਂ ਤੋਂ ਜੈਪੁਰ, ਜੋਧਪੁਰ ਦੀ ਰਿਆਸਤ ਵਿੱਚ ਦੀ ਹੁੰਦੇ ਹੋਏ ਸ਼ਹਿਨਸ਼ਾਹ ਨੰਦੇੜ ਸਾਹਿਬ ਦੀ ਧਰਤੀ ਤੇ ਚਲੇ ਗਏ। ਉੱਥੇ ਜਾ ਕੇ ਇੱਕ ਹੁਕਮ ਕੀਤਾ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।